ਸੋ ਅੱਜ ਸਾਡੇ ਨਾਲ ਸੀਨੀਅਰ ਪੱਤਰਕਾਰ ਬਾਲ ਕ੍ਰਿਸ਼ਨ ਕਾਲੀਆ ਜੀ ਸਾਡੇ ਨਾਲ ਨੇ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਾਲੀਆ ਜੀ, ਬੜਾ ਗੰਭੀਰ ਜਿਹੜਾ ਵਾ ਇਸ ਸਮੇਂ ਵਿਸ਼ਾ ਵਾ ਜੀ, ਚੋਰੀਆਂ ਉਹ ਲੁੱਟਾਂ ਖੋਹਾਂ ਜਿਹੜੇ ਗੁਰਦਾਸਪੁਰ ਲਗਾਤਾਰ ਇੱਕ ਮਹੀਨੇ ਤੋਂ ਜਿਹੜਾ ਚੱਲ ਰਿਹਾ ਸਿਲਸਿਲਾ ਜੀ, ਕਿਸ ਤਰ੍ਹਾਂ ਇਹ 'ਤੇ ਠੱਲ ਪਾਈ ਜਾ ਸਕਦੀ ਹੈ?
ਸਰ, ਇਸ ਤਰ੍ਹਾਂ ਨਾ ਕਿ ਪਹਿਲਾਂ ਲੋਕਾਂ ਨੂੰ ਸੀ ਕਿ ਚੋਣ ਜਾਬਤਾ ਲਾਗੂ ਆ ਤੇ ਥਾਂ ਥਾਂ ਤੇ ਪੁਲਿਸ ਦਾ ਪਹਿਰਾ, ਪੁਲਿਸ ਦਾ ਪਹਿਰਾ ਹੁਣ ਵੀ ਹੈ ਤੇ ਉਦੋਂ ਵੀ ਸੀ। ਉਦੋਂ ਜਿਹੜੀ ਕਮਾਂਡ ਸੀ ਉਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਾਂ ਪੰਜਾਬ ਦੇ ਜਿਹੜੇ ਇਲੈਕਸ਼ਨ ਕਮਿਸ਼ਨ ਬੈਠੇ ਸੀ ਉਹਨਾਂ ਕੋਲ ਸੀ, ਅਫਸਰਾਂ ਉੱਤੇ ਵੀ ਜਿਹੜੇ ਅਬਜ਼ਰਵਰ ਆ ਕੇ ਬੈਠੇ ਸੀ। ਹੁਣ ਜਿਹੜਾ ਕਿ ਲੋਕਾਂ ਨੂੰ ਇਹ ਕਿਤੇ ਨਾ ਕਿਤੇ ਮਨ 'ਚ ਆ ਗਿਆ ਕਿ ਹੁਣ ਜੇ ਕੋਈ ਹੀ ਗਲਤ ਕੰਮ ਕਰ ਲਾਂਗੇ ਤਾਂ ਸਾਨੂੰ ਛੁਡਾਉਣ ਵਾਲੇ ਬਥੇਰੇ ਨੇ।
ਬਿਲਕੁਲ ਬਿਲਕੁਲ।
ਤੇ ਸਾਨੂੰ ਕਿਸੇ ਨੇ ਕੁਛ ਕਹਿਣਾ ਨਹੀਂ।
ਹੂੰ
ਨਸ਼ੇ ਦੀ ਗੱਲ ਕਰ ਲਓ, ਜਿਹੜੇ ਪਿੰਡ 'ਚ ਵੀ ਪੁਲਿਸ ਸਰਚ ਅਭਿਆਨ ਚਲਾਉਂਦੀ ਹੈ ਉੱਥੇ ਘਰਾਂ ਦੇ ਘਰ ਬੰਦ ਹੋ ਜਾਂਦੇ ਨੇ, ਤਾਲੇ ਲੱਗ ਜਾਂਦੇ ਨੇ, ਲੋਕੀ ਉੱਥੋਂ ਦੌੜ ਜਾਂਦੇ ਨੇ।
ਹੂੰ ਹੂੰ
ਆਹ ਗੁਰਦਾਸਪੁਰ ਦੇ ਨੰਗਲ ਕੋਟਲੀ ਮੁਹੱਲੇ ਦਾ ਇੱਕ ਮੈਸੇਜ ਵਾਇਰਲ ਸੀ ਵੀ ਉੱਥੋਂ ਜਿਹੜੇ ਤਸਕਰ ਦੌੜ ਗਏ। ਸੋ ਇਹ ਸਰ ਜਦੋਂ ਦਾ ਇਲੈਕਸ਼ਨ ਖਤਮ ਹੋਇਆ ਨਾ, ਕਿਤੇ ਨਾ ਕਿਤੇ ਮੈਨੂੰ ਇਹ ਲੱਗਾ ਕਿ ਢਿੱਲ ਜਿਹੜੀ ਆ ਉਹ ਆ ਗਈ ਆ ਸਾਹਮਣੇ, ਜਿਹਦੇ ਕਰਕੇ ਜਿਹੜੀਆਂ ਵਾਰਦਾਤਾਂ ਵਧਣ ਲੱਗ ਪਈਆਂ।
ਹੂੰ ਨਸ਼ੇ ਨਸ਼ੇ ਦੀ ਗੱਲ ਕੀਤੀ ਭਾਜੀ ਤੁਸੀਂ, ਡੀਡਾ ਸਾਂਸੀਆਂ ਵਿੱਚ ਪਿਛਲੇ ਦਿਨ ਤਿੰਨ ਮੁੰਡਿਆਂ ਦੀਆਂ ਲਾਸ਼ਾਂ ਮਿਲੀਆਂ ਜੀ।
ਹੂੰ।
ਸੋ ਕਹਿ ਰਹੇ, ਦੇਖੋ ਜੇ ਪੁਲਿਸ ਨੂੰ ਕੀ ਪਤਾ ਨਹੀਂ ਸੀ ਕਿ ਪਹਿਲੇ ਵੀ ਤੇ ਇਹ ਕੰਮ ਚੱਲਦਾ ਪਿਆ ਜੀ? ਲਾਸ਼ਾਂ ਮਿਲਣ ਤੋਂ ਬਾਅਦ ਜਿਹੜੀ ਕਾਰਵਾਈ ਹੋਈ ਆ, ਜੇਕਰ ਪਹਿਲਾਂ ਕਾਰਵਾਈ ਹੁੰਦੀ ਉਹ ਸਤਾਰਾਂ ਬੰਦਿਆਂ ਤੇ ਜਿਹੜੀ ਐਫ ਆਈ ਆਰ ਲਾਂਚ ਕੀਤੀ ਆ, ਤਾਂ ਸ਼ਾਇਦ ਮੇਰੇ ਹਿਸਾਬ ਨਾਲ ਉਹ ਲਾਸ਼ਾਂ ਨਾ ਮਿਲਦੀਆਂ ਜੀ।
ਨਹੀਂ ਸਰ, ਇਹ ਦੇਖੋ ਨਾ, ਉਹ ਬੰਦੇ ਹੈਗੇ ਸੀ ਦੋ ਤੇ ਆਊਟਸਾਈਡ ਸੀ ਜੇ ਐਂਡ ਕੇ ਦੇ, ਹੈ ਨਾ, ਉਹ ਇੱਧਰ ਇਹ ਨਸ਼ਾ ਲੈਣ ਆਉਂਦੇ ਰਹੇ ਆ। ਉਸ ਜੇ ਪਿੰਡ ਨੂੰ ਅਸੀਂ ਸੁਧਾਰ ਕਰਨਾ, ਮੰਨ ਲਓ ਕਿ ਡੀਡੇ ਪਿੰਡ ਦੀ ਗੱਲ ਕਰ ਲਈਏ, ਜੇ ਡੀਡੇ ਪਿੰਡ 'ਚ ਸੁਧਾਰ ਕਰਨਾ ਤਾਂ ਸਭ ਤੋਂ ਪਹਿਲਾਂ ਪਿੰਡ ਵਾਲਿਆਂ ਨੂੰ ਸਹੀ ਹੋਣਾ ਪਏਗਾ ਵੀ ਯਾਰ ਨਹੀਂ ਅਸੀਂ ਨਸ਼ਾ ਛੱਡਣਾ। ਪਿੰਡ ਵਾਲੇ ਜਿਹੜੇ ਆ ਪੁਲਿਸ ਤੱਕ ਸ਼ਿਕਾਇਤ ਨਹੀਂ ਦਿੰਦੇ, ਪਿੰਡ ਵਾਲੇ ਬੋਲਦੇ ਨਹੀਂ, ਅਸੀਂ ਬੁਰੇ ਕਿਉਂ ਬਣੀਏ? ਪੁਲਿਸ ਫਿਰ ਜੇ ਮੰਨ ਲਓ ਪੁਲਿਸ ਨੂੰ ਕੋਈ ਸ਼ਿਕਾਇਤ ਜਾਊਗੀ ਤੇ ਪੁਲਿਸ ਕੋਈ ਕਾਰਵਾਈ ਕਰੂਗੀ। ਹੁਣ ਉੱਥੇ ਤਿੰਨ ਬੋਡੀਆਂ ਲੱਭੀਆਂ ਤੇ ਪੁਲਿਸ ਨੂੰ ਪਤਾ ਲੱਗਾ ਤੇ ਪੁਲਿਸ ਪਹੁੰਚ ਗਈ। ਉਸ ਤੋਂ ਬਾਅਦ ਚਲੋ ਸਰਚ ਆਪਰੇਸ਼ਨ ਵੀ ਕੀਤੇ, ਲੋਕਾਂ ਦੇ ਘਰਾਂ ਦੀਆਂ ਆਇਡੈਂਟੀਫਿਕੇਸ਼ਨ ਵੀ ਹੋਈਆਂ ਵੀ ਜਿਹੜੇ ਜਿਹੜੇ ਨਸ਼ੇ ਵਾਲੇ ਨੇ ਉਹਨਾਂ ਤੇ ਕਾਰਵਾਈ ਵੀ ਹੋਈ ਆ, ਹਨਾ, ਚੌਂਤੀ ਲੋਕਾਂ ਦੇ ਜਿਹੜਾ F I R we registered ਹੋ ਗਈ ਆ। ਪਰ ਕਿਤੇ ਨਾ ਕਿਤੇ ਜਦੋਂ ਲੋਕੀ ਨਹੀਂ ਨਾ ਬੋਲਣਗੇ ਤੇ ਕਿ ਫਿਰ ਪੁਲਿਸ ਵੀ ਜਿਹੜੀ ਆ ਉਹ ਚੁੱਪ ਕਰ ਜਾਂਦੀ ਆ। ਲੋਕਾਂ ਨੂੰ ਆਪਣੇ ਫੰਡਾਮੈਂਟਲ ਰਾਈਟ ਵਾਸਤੇ ਬੋਲਣਾ ਪਏਗਾ, ਆਪਣੇ ਅਧਿਕਾਰਾਂ ਵਾਸਤੇ ਬੋਲਣਾ ਪਏਗਾ।
ਬਿਲਕੁਲ ਬਿਲਕੁਲ।
ਜਿੱਥੇ ਗਲਤ ਹੋਣ ਡਿਆ ਉਹਨੂੰ ਗਲਤ ਕਹਿਣਾ ਪਏਗਾ। ਜਦੋਂ ਗਲਤ ਹੀ ਨਹੀਂ ਕਹਿਣਾ ਆਪਾਂ ਫਿਰ ਚੁੱਪ ਹੀ ਰਹਿਣਾ ਤਾਂ ਫਿਰ ਚੁੱਪ ਰਹੋ।
ਹੂੰ ਨਹੀਂ, ਸੱਚਾਈ ਹੈ ਬਾਲਕ੍ਰਿਸ਼ਨ ਜੀ, ਇਹ 'ਚ ਕੋਈ ਸ਼ੱਕ ਨਹੀਂ ਹੈ। ਕਿਤੇ ਨਾ ਕਿਤੇ ਇਹ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਬਿਲਕੁਲ ਵੀ ਜਾਗਰੂਕ ਹੋਣਾ ਪਏਗਾ।
ਦੇਖੋ, ਨਾਲ ਦੇ ਘਰ 'ਚ ਨਸ਼ਾ ਵਿਕਦਾ ਹੋਏਗਾ ਤੇ ਜਿਹੜਾ ਨਹੀਂ ਘਰ ਖਾ ਨਾਲ ਦਾ ਘਰ ਜਿਹੜਾ ਉਹ ਕਹੇਗਾ ਸਾਡੇ ਘਰ ਥੋੜ੍ਹੀ, ਨਾਲ ਦੇ ਘਰ।
ਪਰ ਹੂੰ ਪਰ ਉੱਥੇ ਇੱਕ ਸਵਾਲ ਇਹ ਵੀ ਆ ਜਾਂਦਾ ਨਾ, ਜੇਕਰ ਕੋਈ ਸ਼ਿਕਾਇਤ ਕਰਦਾ ਤਾਂ ਭਾਜੀ ਉਹਦਾ ਅਗਲੇ ਦਿਨ ਉਹ ਲੱਤਾਂ ਬਾਹਾਂ ਤੋੜ ਦਿੰਦੇ ਆ ਜਾਂ ਉਹਦਾ ਕੋਈ ਤੁਸੀਂ ਦੇਖਿਆ ਆਮ ਕਤਲ ਵੀ ਹੋ ਜਾਂਦੇ ਆ।
ਇਹ ਪਿੰਡਾਂ 'ਚ ਇਹ ਚੀਜ਼ਾਂ ਦਾ ਬਹੁਤ ਹੈਗਾ ਵਾ, ਪਿੰਡਾਂ 'ਚ ਵੀ ਆ, ਸ਼ਹਿਰਾਂ 'ਚ ਵੀ ਆ, ਹਰ ਕਿਸੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਪੁਲਿਸ ਜਿਹੜੀ ਪ੍ਰਸ਼ਾਸਨ ਆ ਉਹ ਸਾਡੀ ਸੁਰੱਖਿਆ ਵਾਸਤੇ ਆ, ਪ੍ਰੋਟੈਕਸ਼ਨ ਵਾਸਤੇ ਆ, ਪਰ ਚੌਵੀ ਘੰਟੇ ਕਿਸੇ ਵੀ ਬੰਦੇ ਨਾਲ ਪੁਲਿਸ ਨਹੀਂ ਰਹਿ ਸਕਦੀ, ਹੈ ਨਾ। ਇਹਦਾ ਇਹ ਵੀ ਜੇ ਮੰਨ ਲਓ ਇਸ ਮੁਹੱਲੇ 'ਚ, ਮੰਨ ਲਓ ਇਸਲਾਮਾਬਾਦ 'ਚ ਕਹੀਏ ਵੀ ਹੁਣੇ ਰੇਡ ਕੀਤੀ ਪੁਲਿਸ ਨੇ, ਬੜਾ ਚੈਕਿੰਗ ਅਭਿਆਨ ਚੱਲਿਆ, ਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੇ ਵੇਖ ਲੈਣਾ ਕਿ ਪੁਲਿਸ ਆਈ ਆ, ਉਹ ਅਗਲੇ ਨਿਕਲ ਜਾਂਦੇ ਨੇ, ਫਿਰ ਅੱਧੇ ਘੰਟੇ ਘੰਟੇ ਬਾਅਦ ਆ ਜਾਂਦੇ ਨੇ। ਤੇ ਇਹ ਚੀਜ਼ਾਂ ਜਿਹੜੀਆਂ ਹੋਣ ਵਾਲੀਆਂ ਨੇ ਸਾਡੇ, ਮਤਲਬ ਇਹ ਲੋਕਾਂ ਨੂੰ ਸਮਝਣ ਦੀ ਲੋੜ ਹੈ। ਸਰ ਨਿਜਾਤ ਵੇਖੋ, ਪਹਿਲਾਂ ਤਾਂ ਮੈਂ ਉਹ ਦੱਸਿਆ ਵੀ ਆਪਣਾ ਸਿਸਟਮ ਠੀਕ ਕਰਨ ਦੀ ਲੋੜ ਹੈ।
ਹੂੰ
ਅਸੀਂ ਮੰਨ ਲਓ ਇਸ ਮੁਹੱਲੇ 'ਚ ਨਸ਼ਾ ਵਿਕ ਰਿਹਾ, ਇਸ ਮੁਹੱਲੇ ਨੂੰ ਛੱਡ ਕੇ ਦੂਸਰੇ ਮੁਹੱਲੇ 'ਚ ਚਲੇ ਜਾਵਾਂ, ਉੱਥੇ ਵੀ ਵਿਕ ਰਿਹਾ, ਜਾਵਾਂਗੇ ਕਿੱਥੇ?
ਬਿਲਕੁਲ ਬਿਲਕੁਲ ਬਿਲਕੁਲ
ਠੀਕ ਹੈ ਨਾ? ਇਹ ਚੀਜ਼ਾਂ ਤਾਂ ਨਹੀਂ ਹੋਣੀਆਂ ਹੈਗੀਆਂ, ਪਰ ਸਾਨੂੰ ਇਹ ਆ ਵੀ ਲੋਕਾਂ ਨੂੰ ਆਪ ਜਾਗਰੂਕ ਹੋਣ ਦੀ ਲੋੜ ਆ, ਅਜਿਹੇ ਲੋਕਾਂ ਦਾ ਵਿਰੋਧ ਕਰਨ ਦੀ ਲੋੜ ਆ। ਜਿੱਥੇ ਕਿਤੇ ਵੀ ਅਜਿਹੇ ਸ਼ਖਸ ਮਿਲਦੇ ਨੇ, ਉਹਨਾਂ ਦਾ ਆਪ ਹੀ ਵਿਰੋਧ ਕਰੋ ਤੇ ਪੁਲਿਸ ਨੂੰ ਵੀ ਦੱਸੋ ਵੀ ਇਹ ਲੋਕ ਜਿਹੜੇ ਨਸ਼ਾ ਵੇਚਦੇ ਨੇ, ਕਿਉਂਕਿ ਛੱਬੀ ਤਰੀਕ ਨੂੰ ਵਰਲਡ ਡਰੱਗ ਡੇ ਆ, ਹੈ ਨਾ?
ਬਿਲਕੁਲ
ਆਪਾਂ ਨਸ਼ਾ ਮੁਕਤੀ ਦੇ ਸੈਮੀਨਾਰ ਵੀ ਕਾਫੀ ਸ਼ਹਿਰ ਦੇ ਵਿੱਚ ਹੋਣਗੇ, ਤੇ ਅਸੀਂ ਸਿਰਫ ਉਹ ਕਹਿ ਰਹੇ ਵੀ ਇਹ ਜਿਹੜੀ ਸਾਡੀ ਅੱਜ ਦੀ ਇੰਟਰਵਿਊ ਵੀ ਉਸੇ ਦਿਨ ਨੂੰ ਸਮਰਪਿਤ ਹੈ। ਜੇ ਅਸੀਂ ਚਾਹੀਏ ਸਾਰੇ ਇਕਜੁੱਟ ਹੋ ਕੇ ਤੇ ਆਹ ਨਸ਼ਾ ਤੇ ਕੋਈ ਗੱਲ ਹੀ ਨਹੀਂ ਐਡੀ ਵੱਡੀ, ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ
ਉਹ ਪੋਲੀਟੀਕਲ ਪਾਰਟੀਆਂ, ਚਾਹੇ ਉਹ ਕਾਂਗਰਸ, ਬੀਜੇਪੀ, ਆਮ ਆਦਮੀ, ਅਕਾਲੀ, ਜਿੰਨੇ ਵੀ ਯਾਰ ਹੈਗੇ ਨੇ, ਇਹ ਲੋਕੀ ਵੇਖਣ ਵੀ ਯਾਰ ਸਾਡੇ ਕਿਹੜੇ ਵਰਕਰ ਨੇ ਮਿੰਟੋ ਮਿੰਟ ਹੀ ਪ੍ਰਾਪਰਟੀ ਵੱਧ ਬਣਾ ਲਈ ਆ, ਹੈਂ, ਉਹਨੂੰ ਚੈੱਕ ਕਰ ਲੈਣ ਵੀ ਇਹ ਕੀ ਕੰਮ ਕਰਨ ਡਿਆ ਵਾ।
ਹੂੰ ਹਾਂ ਬਿਲਕੁਲ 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 ਬਿਲਕੁਲ।
ਅਸੀਂ ਤੇ ਮਰ ਗਏ ਇੱਥੇ ਰੇਹੜੀਆਂ ਲਾ ਲਾ ਜਾਂ ਭੈਣ ਚੋ ਹੋਰ ਕੰਮ ਕਰ ਕਰਕੇ, ਇਹ ਰਾਤੋਂ ਰਾਤ ਕਿੱਥੋਂ ਇੰਨੇ ਅਮੀਰ ਹੋ ਗਏ ਨੇ?
ਹਾਂ ਵੀ ਇਹ ਕਿੱਥੋਂ ਰਾਤੋਂ ਰਾਤ ਬਣ ਗਿਆ।
ਇਹਨਾਂ ਲੋਕਾਂ ਦੀ ਪ੍ਰਾਪਰਟੀ ਜਿਹੜੀ ਇੱਦਾਂ ਗੌਰਮੈਂਟ ਐਕਸ਼ਨ ਲੈ ਰਹੀ ਹੈ, ਵੇਖੋ ਨਜਾਇਜ਼ ਪ੍ਰਾਪਰਟੀਆਂ ਅਟੈਚ ਕਰ ਰਹੀ ਹੈ, ਪਰ ਇਹਨੂੰ ਡਿਲੇ ਨਾ ਕਰਨ, ਹਫ਼ਤੇ ਤੱਕ ਪਰਲੂ ਫੇਰ ਕਿਉਂ ਮਾਰਨ ਯਾਰ ਤੇਰੇ ਤੇ ਆਪਣਾ ਕੋਈ ਰਿਟਰਨ ਨਹੀਂ, ਤੇਰਾ ਕੋਈ ਕੱਖ ਨਹੀਂ, ਤੂੰ ਪ੍ਰਾਪਰਟੀ ਕਿੱਥੋਂ ਲਾਇਆ ਇੰਨੀ ਬੜੀ?
ਬਿਲਕੁਲ ਸਹੀ ਹੈ। ਹੂੰ ਹਾਂ, ਜਿਸ ਤਰ੍ਹਾਂ ਯੂਪੀ 'ਚ ਚੱਲਦਾ ਬੁਲਡੋਜ਼ਰ।
ਯੂਪੀ ਚੱਲਦਾ ਫੇਰ ਤੋਂ ਪਹਿਲਾਂ ਪਰਲੂ ਜੋ ਵੀ ਆ ਆਪਣੇ ਆਪ ਸਿੱਧਾ ਹੋ ਜਾਣਾ।
ਹਾਂ ਹੂੰ ਮਤਲਬ ਸੀਐਮ ਸਾਹਿਬ ਨੂੰ ਸਖਤ ਫੈਸਲੇ ਲੈਣੇ ਪੈਣਗੇ।
ਹਾਂ, ਦੋ ਚਾਰ ਦੋ ਚਾਰ ਬੰਦਿਆਂ ਦੀ ਫੇਰ ਤੋਂ ਪ੍ਰਾਪਰਟੀ 'ਚ ਕੋਈ ਨਹੀਂ, ਸਰਕਾਰ ਬਣ ਜਾਣੀ ਹੈ ਫਿਰ, ਜਦੋਂ ਲੋਕਾਂ ਨੇ ਖੁਸ਼ ਹੋ ਕੇ ਆਪੇ ਵੋਟਾਂ ਪਾ ਦੇਣੀਆਂ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹ ਨਹੀਂ ਹੈਗਾ ਵੀ ਯਾਰ ਜਿਹੜਾ ਕਿ ਮੈਂ ਮਤਲਬ ਬੜੀ ਮਿਹਨਤ ਮਾਰੀ ਹੈ ਜੀ, ਮੈਂ ਤਾਂ ਚੰਡੀਗੜ੍ਹ ਲੱਗਾ ਰਿਹਾ ਜੀ, ਪਤਾ ਨਹੀਂ ਮੈਂ ਬੰਬੇ ਲੱਗਾ ਰਿਹਾ ਜੀ। ਉਹ ਭਰਾ ਤੂੰ ਕੰਮ ਕੀ ਕਰਦਾ ਨਾ, ਉਹ ਤਾਂ ਦੱਸ ਲੋਕਾਂ ਨੂੰ।
ਹਾਂ, ਸੱਚਾਈ ਹੈ ਬਿਲਕੁਲ।
ਮਿੰਟੋ ਮਿੰਟ ਤੇਰੇ ਕੋਲ ਲਗਜ਼ਰੀ ਗੱਡੀਆਂ ਆ ਗਈਆਂ।
ਲੋਕ ਆ ਜਿਹੜੇ ਪੋਲੀਟੀਕਲ ਲੋਕਾਂ ਨੂੰ ਅਸੀਂ ਦੇਖਦੇ ਹਾਂ ਭਾਜੀ, ਰਾਤੋਂ ਰਾਤ ਅਮੀਰ ਹੋ ਗਏ ਲੋਕ, ਕਈ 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 ਚਿਹਰੇ ਇੱਦਾਂ ਦੇ ਆ।
ਇਹ ਤਾਂ ਸਰ ਜਾਂਚ ਦਾ ਵਿਸ਼ੇ ਆ, ਕਰੇਗਾ ਕੌਣ?
ਹਾਂ, ਇੱਥੇ ਧਿਆਨ ਦੇਣ ਦੀ ਜ਼ਰੂਰਤ ਨਹੀਂ। ਇਹ ਤੇ ਦੇਖੋ ਸੀਐਮ ਸਾਹਿਬ ਹੀ ਇਸ ਤੇ ਲੈ ਸਕਦੇ ਨੇ ਨਾ ਕੋਈ ਫੈਸਲਾ ਸਰ।
ਸੀਐਮ ਸਾਹਿਬ ਜੇ ਫੈਸਲਾ ਲੈ ਲੈਣ ਤੇ ਮੈਂ ਕਹਿੰਦਾ ਸੋਨੇ ਤੇ ਸੁਹਾਗਾ, ਫਿਰ ਕਿਸੇ ਨੂੰ ਵੋਟਾਂ ਕਹਿਣ ਦੀ ਵੀ ਲੋੜ ਨਹੀਂ ਪੈਂਦੀ, ਆਪਣੇ ਆਪ ਸਭ ਸਹੀ ਹੋ ਜਾਣਾ।
ਹਾਂ ਬਿਲਕੁਲ, ਆਪਣੇ ਆਪ ਹੀ।
ਜਿਹੜੀਆਂ ਮੇਲ ਫੀਮੇਲਸ ਜਿਹੜੇ ਜਿਹਨਾਂ ਦੇ ਬੱਚੇ ਛੋਟੇ ਨੇ, ਅੱਜ ਹੁਣ ਕੀ ਹੈ ਕਿ ਮਿਡਲ ਕਲਾਸ ਫੈਮਿਲੀ ਦੇ ਕੋਲ ਹੈਂਡ ਟੂ ਮਾਊਥ ਨੇ ਸਾਰੇ, ਹਨਾ? ਤਨਖਾਹ ਦਸ ਹਜ਼ਾਰ ਹੀ ਹੈ, ਖਰਚੇ ਉਨੇ ਹੀ ਆ, ਹਨਾ?
ਹੂੰ ਹੂੰ
ਪਰ ਉਹ ਉਹਨਾਂ ਦਾ ਪਰਿਵਾਰ 'ਚ ਜੇ ਕੋਈ ਜੀ ਨਸ਼ਾ ਕਰਨ ਲੱਗ ਪਿਆ, ਬੇੜਾ ਗਰਕ, ਖਤਮ ਕਹਾਣੀ। ਔਰ ਇਹੋ ਜਿਹੇ ਕੇਸ ਤੁਸੀਂ ਜੇ ਵੇਖਣੇ ਆ ਨਾ, ਆਪਣਾ ਕੈਮਰਾ ਲੈ ਕੇ ਕਿਸੇ ਦਿਨ ਸਿਵਲ ਹਸਪੀਟਲ ਚਲੇ ਜਾਇਓ, ਨਸ਼ਾ ਮੁਕਤੀ ਕੇਂਦਰ ਜਿੱਥੇ ਨਸ਼ਾ ਛੁਡਾਊ ਕੇਂਦਰ ਆ, ਉਹ ਲਾਈਨ ਲੱਗੀ ਹੁੰਦੀ ਹੈ।
ਹੂੰ
ਤੇਤੀ ਸੌ ਬੱਚਾ ਵਾ ਇਸ ਟਾਈਮ, ਬੱਚਾ ਹੀ ਕਵਾਂਗੇ ਜੀ, ਤੀਹ ਸਾਲ ਦੇ ਲਾਗੇ ਛਾਗੇ ਦੀ ਏਜ ਦੇ ਮੁੰਡੇ ਨੇ।
ਬਿਲਕੁਲ ਬਿਲਕੁਲ।
ਤੇਤੀ ਸੌ ਮੈਂ ਆਰ ਟੀ ਆਈ 'ਚ ਲਿਆ ਸੀ ਇਹਨਾਂ ਕੋਲ ਜਾਂਚ, ਔਰ ਸੈਂਤੀ ਆਊਟ ਸੈਂਟਰ ਨੇ, ਸੈਂਤੀ ਆਊਟ ਸੈਂਟਰਾਂ ਵਿੱਚ ਤੇਤੀ ਜਿਹੜੇ ਨੇ ਨੌਜਵਾਨ, ਤੇਤੀ ਸੌ ਨੌਜਵਾਨ ਉਹ ਗੋਲੀ ਨਸ਼ਾ ਛੱਡਣ ਦੀ ਲੈ ਰਹੇ ਨੇ,
ਬੜਾ ਵੱਡਾ ਅੰਕੜਾ ਭਾਜੀ।
ਹੈ ਨਾ? ਤੇ ਸੈਂਤੀ ਆਊਟ ਸੈਂਟਰਾਂ 'ਚ ਵੇਖੋ ਕਿੰਨੇ ਹਜ਼ਾਰਾਂ ਹੋਣਗੇ ਬੱਚੇ।
ਬਿਲਕੁਲ। ਔਰ ਕਿੰਨੇ ਹਜ਼ਾਰਾਂ ਬਾਹਰ ਵੀ ਹੋਣਗੇ ਜੀ।
ਮਤਲਬ ਇਹ ਚੀਜ਼ਾਂ ਵਾ, ਇਹਨੂੰ ਖਤਮ ਕਰਨ ਵਾਸਤੇ ਨਸ਼ਾ ਦਾ ਜਿਹੜਾ ਛੱਬੀ ਤਰੀਕ ਨੂੰ ਦਿਨ ਆ ਰਿਹਾ, ਬਹੁਤ ਵੱਡਾ ਦਿਨ ਆ ਰਿਹਾ, ਆਓ ਸਾਰੇ ਰਲ ਮਿਲ ਕੇ ਪੁਲਿਸ ਦਾ ਵੀ ਸਾਥ ਦਈਏ, ਅਜਿਹੇ ਲੋਕਾਂ ਦਾ ਵਿਰੋਧ ਕਰੀਏ ਤੇ ਇਸ ਖਬਰ ਨੂੰ ਵੀ ਘਰ ਘਰ ਪਹੁੰਚਾਈਏ ਲੋਕਾਂ ਤੱਕ, ਤਾਂ ਕਿ ਜਿਹੜੇ ਲੋਕ ਵੇਖ ਕੇ ਜਾਗਰੂਕ ਹੋਣ।
ਮਸਲਾ ਸਿਰਫ ਹੱਲਾ ਮਾਰਨ ਦੀ ਹੈ। ਹੱਲਾ ਮਾਰ ਲਓ ਤੇ ਨਸ਼ਾ ਖਤਮ ਹੋ ਜਾਂਦਾ। ਪੁਲਿਸ ਦਾ ਵੀ ਸਾਥ ਦਿਓ ਤੇ ਪੁਲਿਸ ਨੂੰ ਵੀ ਚਾਹੀਦਾ ਵੀ ਤਨੋ ਮਨੋ ਹੋ ਕੇ ਇੱਕ ਵਾਰੀ ਇਹਨੂੰ ਜਰਾ ਕੂੜੇ ਨੂੰ ਸਾਫ਼ ਕਰ ਦੇ, ਆਪਣੇ ਆਪ ਸਭ ਸੈੱਟ ਹੋ ਜਾਂਦਾ ਕੰਮ।
ਬਿਲਕੁਲ ਜੀ, ਬਿਲਕੁਲ। ਸ਼ੁਕਰੀਆ ਬਾਲਕ੍ਰਿਸ਼ਨ ਜੀ। ਸੋ ਸਾਡਾ ਮੇਨ ਵਿਸ਼ਾ ਇਹ ਸੀ ਕਿ ਕਿਸ ਤਰੀਕੇ ਨਾਲ ਨਸ਼ੇ ਨੂੰ ਠੱਲ ਪਾਈ ਜਾ ਸਕਦੀ ਹੈ ਔਰ ਚੋਰੀਆਂ ਔਰ ਡਕੈਤੀਆਂ ਜਿਹੜੀਆਂ ਲਗਾਤਾਰ ਗੁਰਦਾਸਪੁਰ 'ਚ ਵੱਧ ਰਹੀਆਂ ਜੀ, ਉਹਨਾਂ ਨੂੰ ਕਿੱਦਾਂ ਕਾਬੂ ਜਿਹੜਾ ਕੀਤਾ ਜਾ ਸਕਦਾ। ਸੋ ਬੜੀਆਂ ਵਧੀਆ ਗੱਲਾਂ ਬਾਤਾਂ ਕੀਤੀਆਂ ਜੀ ਬਾਲਕ੍ਰਿਸ਼ਨ ਜੀ, ਜਤਿੰਦਰ ਔਲਖ ਜੀ ਨਾਲ ਗੱਲਬਾਤ ਹੋਈ ਆ। ਸੋ ਆਪਣੇ ਆਪਣੇ ਵਿਚਾਰ ਜਿਹੜੇ ਸਾਰਿਆਂ ਨੇ ਰੱਖਿਆ ਜੀ। ਉਮੀਦ ਕਰਾਂਗੇ ਕਿ ਸਾਡੇ ਗੁਰਦਾਸਪੁਰ ਦੇ ਜਿਹੜੇ ਸੀਨੀਅਰ ਅਫਸਰ ਨੇ ਇਸ ਵੱਲ ਧਿਆਨ ਦੇਣਗੇ ਔਰ ਇਹਨਾਂ ਸਮੱਸਿਆਵਾਂ ਦਾ ਨਿਪਟਾਰਾ ਜਿਹੜਾ ਵਾ ਜੀ ਜਲਦ ਤੋਂ ਜਲਦ ਕਰਨਗੇ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।